ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਸਾਡੀ ਹੋਣ ਲੱਗੀ ਨਵੀਂ ਵੀਡੀਓ ਸਟਾਰਟ ਤੇ ਉਹਦੀ ਚੱਲਣ ਦੀ ਸ਼ੂਟਿੰਗ, ਤੁਹਾਨੂੰ ਦਿਖਾਉਂਦੇ ਹਾਂ। ਕਿੱਥੇ ਗਏ ਭੂਆ ਜੀ? ਇਹ ਆਈ ਭੂਆ ਜੀ।
ਹਾਏ ਹਾਏ, ਮੈਂ ਮਰ ਜੇ, ਆ ਕੀ ਕੀਤਾ ਈ? ਚੱਪਲ ਪਿਆਰੀ ਪਾ।
ਨਹੀਂ ਨਹੀਂ ਮੰਮੀ, ਮੈਂ ਨਹੀਂ ਪਾਉਣੀ, ਮੇਰੀ ਚੱਪਲ ਕੱਸ ਜਾਣੀ ਆ।
ਤੈਨੂੰ ਪਤਾ ਨੀ ਲੱਗਣ ਡਿਆ ਕਿੰਨੀ ਧੁੱਪ ਲੱਗੀ? ਚੱਲ ਪਾ ਪਹਿਲਾਂ ਪੈਰੀ ਚੱਪਲ।
ਨਹੀਂ ਨਹੀਂ, ਟੁੱਟ ਜਾਣੀ ਆ ਮੇਰੀ ਚੱਪਲ।
ਤੇ ਟੁੱਟ ਜਾਏਗੀ ਤੇ ਮੈਂ ਨਵੀਂ ਲੈ ਦੂੰਗੀ, ਪਾ ਲਾ ਪੈਰੀ, ਬੜੀ ਧੁੱਪ ਈ ਓ, ਵੇਖ ਕਿੰਨੀ ਗਰਮੀ ਆ।
ਲੈ ਦੋਗੇ ਨਾ ਮੈਨੂੰ?
ਹਾਂ, ਲੈ ਦੂੰਗੀ। ਤੇਰਾ ਸ਼ਦਾਈ ਪਤਾ ਨੀ ਮੇਰੇ ਕਰਮਾਂ 'ਚ ਕਿੱਥੋਂ ਰੱਖਿਆ ਸੀ ਰੱਬ ਨੇ। ਪੈਸੇ ਵੀ ਲਾਈ ਮੈਂ ਪੈਸੇ ਵੀ ਲਾਈ ਜਾਨੀ ਆ, ਨਖੱਤੇ ਨੂੰ ਫਰਕ ਕੋਈ ਨਹੀਂ ਪੈਂਦਾ।
ਵਧੀਆ ਬਣਿਆ ਨਾ? ਵਧੀਆ ਕੀਤਾ ਮੈਂ।
ਵਧੀਆ ਸ਼ਦਾਈ ਵਾਲੀ ਐਕਟਿੰਗ ਪੂਰੀ ਕੀਤੀ ਆ।
ਹੋਇਆ
ਚਲੋ।
ਨਹੀਂ, ਓਦਾਂ ਲੋਕੀ ਵੀਡੀਓ ਵੇਖਣ, ਇਹ ਵੀ ਰਮਨ ਨੇ ਵੀਡੀਓ ਦੇਖੀ ਆ। ਡਾਕਟਰ ਆਖੀ ਜਾਂਦਾ ਆ ਇਹਨੂੰ ਫਰਕ ਪੈ ਜਾਣਾ, ਇਹਨੂੰ ਫਰਕ ਪੈ ਜਾਣਾ, ਮੈਨੂੰ ਤਾਂ ਕੋਈ ਫਰਕ ਇਹਦੇ ਚ ਜਾਪਦਾ ਨਹੀਂ। ਅੰਤਰੇ ਦੀਆਂ ਅੱਗੇ ਨੂੰ ਵੀ ਆਦਤਾਂ ਵਿਗੜਦੀਆਂ ਜਾਂਦੀਆਂ। ਹਾਂ, ਜਾਨ ਹੀ ਦੁਖੀ ਹੋਈ ਹੈ ਸੱਚੀ ਮੇਰੀ ਤੇ। ਕੀ ਕਰਾਂ, ਪੈਸੇ ਵੀ ਲਾਈ ਜਾਂਦੀ ਆ, ਫਰਕ ਵੀ ਕੋਈ ਨਹੀਂ ਇਹਨੂੰ ਪੈਣ ਡਿਆ। ਹੁਣ ਮੈਂ ਇਹਨੂੰ ਕਿੱਥੇ ਦੱਸ ਲੈ ਕੇ ਜਾਵਾਂ? ਚੱਲ ਇਹਨੂੰ ਆ ਜਾ, ਹੁਣ ਘਰ ਨੂੰ ਨਹੀਂ ਜਾਣਾ।
ਮੈਂ ਵਿੱਚ ਆ ਗਈ ਆ।
ਮਰ ਜੇ, ਅੱਜ ਦਵਾਈ ਲਈ, ਇਹ ਉਹ ਖਾਣੀ
ਹਨਾ।
ਆਹੋ।
ਇੰਨੇ ਨੋਟ ਖਰਚੇ ਆ।
ਆਓ ਮੰਮੀ ਪਿੱਛੇ ਆਓ ਬੂਹੇ ਚ।
ਢਿੱਡ ਘੱਟ ਕੇ।
ਆ, ਨਹੀਂ ਡਿੱਗਣਾ ਨਹੀਂ ਆ ਹੈਗਾ।
ਇੱਥੇ ਇੱਥੇ ਬਹਿ ਕੇ ਅੱਡੀਆਂ ਮਾਰਨ ਲੱਗ ਜਾਓ, ਮੈਂ ਖੇਡਣ ਜਾਣਾ ਵਾ।
ਮੈਂ ਬਾਹੋਂ ਫੜਿਆ ਸੀ।
ਮੰਮੀ, ਮੈਂ ਖੇਡਣ ਜਾਣਾ, ਮੇਰੇ ਦੋਸਤ ਆਉਂਦੇ।
One two three start.
ਮੈਂ ਨਹੀਂ ਆ, ਮੈਂ ਖੇਡਣ ਜਾਣਾ, ਮੈਨੂੰ ਨਹੀਂ ਆ, ਮੈਂ ਮੈਂ ਖੇਡਣ ਜਾਣਾ, ਬਾਂਟੇ ਖੇਡਣੇ ਮੈਂ ਬਾਂਟੇ ਖੇਡਣੇ ਆ।
ਗਰਕ ਜਾਣਿਆ, ਆ ਜਿਹੜੀ ਦਵਾਈ ਲਈ ਖਾਣੀ ਕਿ ਨਹੀਂ? ਆ ਵੇ ਡਾਕਟਰ ਨੇ ਕਿੰਨੀ ਦਵਾਈ ਲਿਖੀ ਆ।
ਮੈਂ ਨਹੀਂ ਖਾਣੀ ਖੂਣੀ ਦਵਾਈ ਦਵਾਈ, ਮੈਂ ਨਹੀਂ ਖਾਣੀ ਖੂਣੀ ਕੋਈ ਵੀ ਦਵਾਈ, ਮੈਂ ਖੇਡਣ ਜਾਣਾ ਵਾ, ਮੈਂ ਖੇਡਣ ਜਾਣਾ।
ਹਾਏ, ਮਰ ਗਈ, ਸੱਟ ਨਾ ਗਈ। ਦਵਾਈ ਖਾ ਲਾ ਫੇਰ ਖੇਡ ਲਈ।
ਨਹੀਂ ਨਹੀਂ, ਮੈਂ ਖੇਡਣ ਜਾਣਾ ਵਾ, ਮੈਂ ਖੇਡਣ ਜਾਣਾ ਵਾ।
ਹਾਏ ਵੇ ਰੱਬਾ, ਮੈਂ ਇਹਦਾ ਕੀ ਕਰਾਂ ਸ਼ਦਾਈ ਦਾ। ਆ ਵੀ ਇੱਧਰ ਆ ਜਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਪੂਨਮ, ਇੱਥੇ ਬਹਿ, ਮੈਂ ਕੋਈ ਗੱਲ ਕਰਨੀ ਤੇਰੇ ਨਾਲ।
ਹਾਂਜੀ ਮੰਮੀ। ਹਾਂਜੀ, ਦੱਸੋ ਕਿਹੜੀ ਗੱਲ ਕਰਨੀ ਆ?
ਗੱਲ ਮੈਂ ਤੇਰੇ ਨਾਲ ਇਹ ਕਰਨੀ ਆ ਵੀ ਤੂੰ ਹੁਣ ਨਾ ਆਪਣਾ ਇੱਥੇ ਪਰਿਵਾਰ ਵਧਾਉਣ ਵਾਲੀ ਗੱਲ ਵੇਖ, ਗੱਲ ਵੇਖ।
ਸਿੱਧੀ ਸ਼ਾਰਟਕਟ ਗੱਲ ਮੰਮੀ ਨੂੰ ਕਿ
ਆ ਵੇਖ ਹਾਂ ਭਲਾ ਰਾਜਿੰਦਰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਪੂਨਮ, ਇੱਥੇ ਆ ਬਹਿ ਮੇਰੇ ਲਾਗੇ, ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ ਹੈ।
ਹਾਂਜੀ ਮੰਮੀ। ਹਾਂਜੀ, ਦੱਸੋ ਕਿਹੜੀ ਗੱਲ ਕਰਨੀ ਹੈ?
ਗੱਲ ਮੈਂ ਇਹ ਕਰਨੀ ਆ ਵੀ ਤੂੰ ਹੁਣ ਵਿਆਹੀ ਆ, ਤੂੰ ਆਪਣੇ ਹੁਣ ਇੱਥੇ ਪਰਿਵਾਰ ਵੱਲ ਵੇਖ ਤੇ ਆਪਣੇ ਮੁੰਡੇ ਦਾ ਮੋਹ ਜਿਹੜਾ ਉਹ ਛੱਡ।
ਮੰਮੀ, ਇਹ ਤੁਸੀਂ ਕਹਿਣ ਡੇ ਆ, ਇਹਦਾ ਕੀ ਮਤਲਬ?
ਇਹਦਾ ਮਤਲਬ ਕੀ ਆ? ਸਿੱਧਾ ਸਿੱਧਾ ਮਤਲਬ ਆ, ਸਮਝਾਉਣ ਦੀ ਤੇ ਕੋਈ ਤੈਨੂੰ ਪੂਨਮ ਲੋੜ ਨਹੀਂ ਹੈਗੀ, ਤੂੰ ਆਪ ਸਮਝਦਾਰ ਆ।
ਹੁਣ ਤੂੰ ਵਿਆਹੀ ਆ, ਤੂੰ ਇਸ ਪਰਿਵਾਰ ਦੇ ਵਿੱਚ ਹੁਣ ਰਲ ਮਿਲ ਕੇ ਰਹਿਣਾ ਵਾ, ਤੇ ਤੂੰ ਆਪਣਾ ਪਰਿਵਾਰ ਵਧਾਉਣ ਵੱਲ ਵੇਖ ਤੇ ਆਪਣੇ ਘਰ ਵੱਲ ਦਾ ਧਿਆਨ ਦੇ।
ਮੰਮੀ, ਧਿਆਨ ਤੇ ਮੈਂ ਅੱਗੇ ਵੀ ਦਿੰਨੀ ਆ, ਆਹ ਤੁਹਾਨੂੰ ਗੱਲ ਕਹਿਣ ਦੀ ਤੇ ਲੋੜ ਹੀ ਨਹੀਂ ਆ। ਤੇ ਰਹੀ ਗੱਲ ਮੋਹ ਛੱਡਣ ਦੀ, ਮੈਂ ਆਪਣੇ ਮੁੰਡੇ ਦਾ ਕਿੱਦਾਂ ਮੋਹ ਛੱਡਦਾ? ਤੁਸੀਂ ਆਪਣੇ ਮੁੰਡੇ ਦਾ ਮੋਹ ਛੱਡਦੇ ਜੇ? ਨਾਲੇ ਮੇਰਾ ਮੁੰਡਾ ਤੇ ਹਜੇ ਹੈ ਵੀ ਛੋਟਾ ਕਿ ਜਿੰਨਾ ਵਾ।
ਪੂਨਮ, ਜਦੋਂ ਹੁਣ ਤੇਰਾ ਵਿਆਹ ਹੋਇਆ ਆ ਤੇ ਹੁਣ ਤੈਨੂੰ ਸਾਡੀਆਂ ਮੰਨਣੀਆਂ ਪੈਣੀਆਂ ਵਾ, ਤੇ ਤੈਨੂੰ ਆਪਣੇ ਘਰ ਦੇ ਵਿੱਚ ਪਰਿਵਾਰ 'ਚ ਰਹਿਣਾ ਪੈਣਾ ਵਾ, ਠੀਕ ਹੈ ਨਾ? ਹੁਣ ਤੇਰੀ ਮਰਜ਼ੀ ਨਹੀਂ ਚੱਲਣੀ, ਸਾਡੀ ਮਰਜ਼ੀ ਚੱਲਣੀ ਆ।
ਮੰਮੀ, ਤੁਹਾਡੀ ਮਰਜ਼ੀ ਚੱਲਦੀ ਆ ਅੱਗੇ ਵੀ, ਮੈਂ ਤੁਹਾਨੂੰ ਪੁੱਛ ਕੇ ਹੀ ਜਾਂਦੀ ਆ ਆਪਣੇ ਮੁੰਡੇ ਨੂੰ ਮਿਲਣ ਵਾਸਤੇ ਵੀ। ਉਹ ਤੇ ਨਾਲੇ ਹੈ ਵੀ ਨਿੱਕਾ ਜਿਹਾ, ਮੇਰੇ ਤੋਂ ਬਗੈਰ ਉਹਨੇ ਰੁੱਲ ਜਾਣਾ ਜੇ। ਆਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ?
ਭਾਜੀ ਕੱਟੋ ਸੀ।
ਸਤਿ ਸ਼੍ਰੀ ਅਕਾਲ ਮੰਮੀ ਜੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੂਨਮ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ। ਹਾਂਜੀ, ਦੱਸੋ ਕੀ ਗੱਲ?
ਗੱਲ ਇਹੋ ਵੀ ਹੁਣ ਤੂੰ ਵਿਆਹੀ ਆ, ਆਪਣਾ ਪਿਛਲਾ ਮੋਹ ਛੱਡ ਤੇ ਆਪਣੇ ਆਹ ਘਰ ਪਰਿਵਾਰ ਦੇ ਵਿੱਚ ਰਲ ਮਿਲ ਕੇ ਹੁਣ ਰਹਿ।
ਇਹ ਕੀ ਕਹਿਣ ਡੇ ਮੰਮੀ ਤੁਸੀਂ? ਮੈਨੂੰ ਸਮਝ ਨਹੀਂ ਲੱਗੀ ਤੁਹਾਡੀ।
ਪੂਨਮ, ਇਹ 'ਚ ਸਮਝਾਉਣ ਵਾਲੀ ਤੇ ਕੋਈ ਗੱਲ ਨਹੀਂ ਹੈਗੀ, ਸਿੱਧੀ ਸਿੱਧੀ ਤੇ ਸਾਫ਼-ਸਾਫ਼ ਤੇ ਗੱਲ ਵਾ।
ਹੁਣ ਮੈਂ ਤੈਨੂੰ ਫਿਰ ਪੂਰੇ ਸ਼ਬਦਾਂ ਵਿੱਚ ਦੱਸਾਂ ਸਾਫ਼-ਸਾਫ਼।
ਗਲਤ ਹੋਇਆ ਸੀ।
ਹੈਂ,
ਪੂਨਮ ਨਿਕਲ ਗਿਆ ਮੇਰੇ ਮੂੰਹੋਂ, ਭਾਬੀ ਕਹਿਣਾ ਸੀ।
ਭਾਬੀ ਕਹਿਣਾ।
ਦੁਬਾਰਾ ਕਰੋ।
ਹੂੰ।
ਨਾਲੇ ਮੋਹ ਵਾਲੀ ਗੱਲ ਭਾਊ ਭੂਆ ਜੀ ਬਾਅਦ ਚ ਕਰਨੀ ਆ। ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੂਨਮ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਦੱਸੋ।
ਮੈਂ ਗੱਲ ਤੇਰੇ ਨਾਲ ਇਹ ਕਰਨੀ ਆ, ਹੁਣ ਤੂੰ ਆ ਵਿਆਹੀ, ਆਪਣੇ ਘਰ ਵੱਲ ਧਿਆਨ ਦੇ ਤੇ ਆਪਣੇ ਘਰ ਵਾਲੇ ਦਾ ਧਿਆਨ ਰੱਖ।
ਮੰਮੀ, ਇਹ ਤੁਸੀਂ ਕਹਿਣ ਡੇ ਆ, ਧਿਆਨ ਤੇ ਮੈਂ ਰੱਖਦੀ ਆ, ਬਾਕੀ ਨਾਲੇ ਮੈਨੂੰ ਗੱਲ ਸਮਝ ਨਹੀਂ ਆਈ, ਕੀ ਕਹਿਣਾ ਚਾਹੁੰਦੇ ਤੁਸੀਂ?
ਭਾਬੀ, ਇਹ 'ਚ ਸਮਝਾਉਣ ਵਾਲੀ ਕਿਹੜੀ ਗੱਲ ਆ? ਤੂੰ ਆਪ ਸਿਆਣੀ ਆ।
ਤੈਨੂੰ ਮੈਂ ਸਾਫ਼-ਸਾਫ਼ ਗੱਲ ਦੱਸਾਂ?
ਦੱਸੋ।
ਆਪਣਾ ਪਰਿਵਾਰ ਵਧਾ ਤੇ ਆਪਣੇ ਘਰ 'ਚ ਧਿਆਨ ਦੇ, ਤੇ ਪਿਛਲਾ ਮੋਹ ਜਿਹੜਾ ਵਾ ਨਾ, ਉਹਨੂੰ ਹੁਣ ਛੱਡ ਦੇ।
ਮੰਮੀ, ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ ਕਿ ਆਪਣੇ ਮੁੰਡੇ ਦਾ ਮੋਹ ਛੱਡ ਦੇ? ਤੁਸੀਂ ਕਿੱਥੋਂ ਛੱਡ ਸਕਦੇ ਆਪਣੇ ਮੁੰਡੇ ਦਾ ਮੋਹ ਜਿਹੜਾ ਮੈਨੂੰ ਕਹਿਣ ਡਏ ਆ? ਮੰਮੀ, ਆਹ ਤਾਂ ਤੁਹਾਡੀ ਗੱਲ ਗਲਤ ਵਾ। ਮੇਰਾ ਮੁੰਡਾ ਤੇ ਮੇਰੇ ਤੋਂ ਬਗੈਰ ਰੁੱਲ ਜੂਗਾ, ਤੇ ਨਾਲੇ ਉਹ ਤੇ ਹੈਗਾ ਮੇਰਾ।
ਪੂਨਮ, ਹੁਣ ਤੂੰ ਵਿਆਹੀ ਆ, ਹੁਣ ਅਸੀਂ ਜੋ ਕਹਾਂਗੇ ਨਾ ਉਹ ਤੈਨੂੰ ਮੰਨਣਾ ਪੈਣਾ ਵਾ, ਤੇਰੀ ਮਰਜ਼ੀ ਨੀ ਗੀ ਚੱਲਣੀ।
ਮੰਮੀ, ਅੱਗੇ ਵੀ ਮੈਂ ਤੁਹਾਡੀਆਂ ਸਾਰੀਆਂ ਮੰਨਦੀ ਆ, ਪਰ ਆ ਨਹੀਂ ਜੇ ਮੈਨੂੰ ਤੁਹਾਡੀ ਗੱਲ ਮੰਨਣ ਚ ਆਉਂਦੀ ਕਿ ਮੈਂ ਆਪਣੇ ਮੁੰਡੇ ਦਾ ਮੋਹ ਛੱਡਦਾ।
ਭਾਬੀ, ਇਹ ਤੈਨੂੰ ਮੰਨਣਾ ਹੀ ਪੈਣਾ ਵਾ, ਕਿਉਂਕਿ ਜਦੋਂ ਵਿਆਹ ਕੀਤਾ ਸੀ ਇਹ ਸਾਰੀਆਂ ਗੱਲਾਂ ਉਦੋਂ ਹੋਈਆਂ ਸੀ।
ਦੀਦੀ, ਪਰ ਸਾਰੀਆਂ ਗੱਲਾਂ ਹੋਈਆਂ ਸੀ ਤੇ ਉਹ ਵੀ ਨਿੱਕਾ ਜਿਹਾ ਨਿਆਣਾ ਵਾ, ਉਹਦਾ ਕੋਈ ਕਸੂਰ ਨਹੀਂ ਨਾ। ਮੈਂ ਉਹਦਾ ਦੱਸੋ ਉਹਨੂੰ ਕਿੱਦਾਂ ਛੱਡਦਾ ਇਕੱਲਿਆਂ? ਉਹ ਵੀ ਉਹ ਤੇ ਅੱਗੇ ਨੀ ਆਪਣੀ ਨਾਨੀ ਕੋਲ ਗਈ ਸੀ ਮੈਂ, ਉਹਦੇ ਨਾਨੀ ਕੋਲ ਰਹਿੰਦਾ ਵਾ ਨਾ, ਉਹਦਾ ਦਿਲ ਨਹੀਂ ਲੱਗਦਾ ਉੱਥੇ। ਮੈਂ ਫਿਰ ਵੀ ਉਹਨੂੰ ਝੂਠ ਸੱਚ ਮਾਰ ਕੇ ਤੇ ਇੱਥੇ ਆਉਂਦੀ ਆ।
ਤੇ ਭਾਬੀ, ਜੇ ਇਹ ਗੱਲ ਹੀ ਨਾ ਤੇ ਫੇਰ ਤੂੰ ਵਿਆਹ ਹੀ ਨਾ ਕਰਾਉਂਦੀ।
ਦੀਦੀ, ਮੈਂ ਤਾਂ ਅੱਗੇ ਨਹੀਂ ਵਿਆਹ ਕਰਾਉਂਦੀ, ਮੈਂ ਤਾਂ ਹੀ ਨਹੀਂ, ਮੈਂ ਜਿੱਥੇ ਚ- ਵਿਆਹ ਕਰਾਉਣਾ ਸੀ ਨਾ, ਮੁੰਡਾ ਆਪਣੇ ਨਾਲ ਹੀ ਰੱਖਣਾ ਸੀ, ਪਰ ਫਿਰ ਵੀ ਨਾ ਆਹ ਮੇਰੀ ਵਿਚੋਲਨ ਨੇ ਨਾ ਮੇਰਾ ਖਹਿੜਾ ਨਹੀਂ ਛੱਡਿਆ, ਤੇ ਇਸੇ ਕਰਕੇ ਮੈਂ ਇੱਥੇ ਹਾਂ ਕਰ ਛੱਡੀ ਹੈ। ਚਲੋ ਕੋਈ ਨਹੀਂ, ਥੋੜੇ ਟਾਈਮ ਬਾਅਦ ਮੈਂ ਮੁੰਡਾ ਲੈ ਆਉਂਗੀ। ਪਰ ਤੁਸੀਂ ਆਹ ਜਿਹੜੀ ਗੱਲ ਕਹਿਣ ਡੇ ਨਾ ਕਿ ਵੀ ਮੁੰਡੇ ਦਾ ਮੋਹ ਉੱਕਾ ਹੀ ਛੱਡਣਾ ਪੈਣਾ, ਇਹ ਨਹੀਂ ਜੇ ਮੇਰੇ ਕੋਲ ਹੋਣਾ।
ਤੇ ਫਿਰ ਸਾਨੂੰ ਸਾਫ਼-ਸਾਫ਼ ਪਹਿਲਾਂ ਹੀ ਦੱਸ ਦੇਣਾ ਨਾ ਵਿਆਹ ਤੋਂ।
ਤੂੰ ਚੱਲ ਜਾਣਾ ਕਮਰੇ 'ਚ।
ਕਮਰੇ 'ਚ ਪਿੱਛੇ ਫਤਿਹ ਆ ਜਾਣਾ।
ਤੇ ਕੋਈ ਗੱਲ ਨਹੀਂ, ਤੂੰ ਬੂਹਾ ਖੋਲ ਕੇ ਅੰਦਰ ਚੱਲ।
ਮੰਮੀ ਜੋ ਤੋਂ ਜੋ ਤੋਂ ਮੰਮੀ, ਜੋ ਕੁਝ ਤੁਸੀਂ ਕਹਿਣ ਡੇ ਉਹ ਸਭ ਕੁਝ ਨਹੀਂ ਜੇ ਹੋਣਾ ਮੇਰੇ ਕੋਲ।
ਹੋਣਾ ਕਿਉਂ ਨਹੀਂ ਸਭ ਕੁਝ? ਇਹ ਪਹਿਲਾਂ ਸੋਚਣਾ ਸੀ ਵੀ ਜਿੱਥੇ ਮੈਂ ਜਾਣਾ ਵਾ ਨਾ, ਉੱਥੇ ਮੈਂ ਨਵਾਂ ਪਰਿਵਾਰ ਵੀ ਵਸਾਉਣਾ ਵਾ।
ਮੰਮੀ, ਭਾਬੀ ਨੇ ਤਾਂ ਸਾਰੀ ਪਲੈਨਿੰਗ ਪਹਿਲਾਂ ਹੀ ਕੀਤੀ ਆ, ਇਹ ਤਾਂ ਸਭ ਕੁਝ ਆਪਣੇ ਮਨ 'ਚ ਸੋਚ ਕੇ ਬੈਠੀ ਆ।
ਇਹਦੀ ਮੈਂ ਪਲੈਨਿੰਗ ਇੱਕ ਨਹੀਂ ਗੀ ਚੱਲਣ ਦੇਣੀ। ਤੇ ਰਾਜਵਿੰਦਰ, ਕਸੂਰ ਤੇਰਾ ਵੀ ਹੈਗਾ, ਉਦੋਂ ਤੂੰ ਵੀ ਕਹਿੰਦੀ ਸੀ, ਉਦੋਂ ਤੂੰ ਸਮਾਜ ਸੇਵਾ ਵੱਲ ਬੜੀ ਜਾਂਦੀ ਹਾਂ, ਕਰ ਲੋ ਕਰ ਲੋ ਕਰ ਲੋ। ਜੇ ਤੂੰ ਨਾ ਕਹਿੰਦੀ ਤਾਂ ਮੈਂ ਕਦੀ ਵੀ ਨਹੀਂ ਇਹ ਕੰਮ ਕਰਨਾ।
ਮੰਮੀ, ਮੈਂ ਤੇ ਉਦੋਂ ਤਾਂ ਕਹਿੰਦੀ ਸੀ ਕਿ ਮੇਰਾ ਵੀਰ ਹੈਗਾ ਭੋਲਾ ਤੇ ਸਿੱਧਾ ਸਾਦਾ, ਚੱਲ ਉਹਦਾ ਕਿਤੇ ਰਿਸ਼ਤਾ ਨਹੀਂ ਹੋਣ ਡਿਆ, ਵੀ ਚੱਲ ਰਿਸ਼ਤਾ ਹੋ ਜਾਊਗਾ। ਜਦ ਵਿਚੋਲਣ ਨਾਲ ਪਹਿਲਾਂ ਗੱਲ ਕੀਤੀ ਸੀ ਕਿ ਮੁੰਡੇ ਨੇ ਇੱਥੇ ਨਹੀਂ ਰਹਿਣਾ, ਆਪਣੀ ਨਾਨੀ ਕੋਲ ਹੀ ਰਹੂਗਾ, ਤੇ ਹੁਣ ਕਿਉਂ ਗੱਲਾਂ ਤੋਂ ਪਲਟਣ ਦੇ ਆ?
ਹੁਣ ਵੇਖਿਆ ਕਿੱਦਾਂ ਬੁਸਕਦੀ ਬੁਸਕਦੀ ਚੱਲ ਗਈ ਕਿ ਨਹੀਂ ਗਈ?
ਗੱਲ ਫੇਰ ਕਰਦੇ ਤੁਸੀਂ।
ਤੇ ਗੱਲ ਕਰਨ ਤੇ ਨਹੀਂ ਆ, ਹੁਣ ਗਾਂਹ ਵੀ ਤੇ ਮੈਨੂੰ ਗੱਲ ਕਰਨੀ ਪੈਣੀ ਆ। ਹੁਣ ਮੈਂ ਉਹਨੂੰ ਮੁੰਡੇ ਨੂੰ ਇੱਥੇ ਕਿੱਦਾਂ ਲਿਆ ਕੇ ਤੇ ਆਪਣੇ ਘਰ ਦੇ ਵਿੱਚ ਵਾੜ ਲਵਾਂ? ਇਹ ਕੋਈ ਸਮਾਜ ਸੇਵਾ ਖੁੱਲੀ ਆ ਵੀ ਜਿਹਦਾ ਜੀ ਕੀਤਾ ਇੱਥੇ ਆ ਗਿਆ?
ਹਾਏ ਰੱਬਾ, ਆ ਮੇਰੀ ਕਿਹੋ ਜਿਹੀ ਕਿਸਮਤ ਲਿਖੀ ਆ। ਜੇ ਮੇਰੇ ਪਹਿਲੇ ਸਹੁਰੇ ਸੀ ਤੇ ਉਹਨਾਂ ਨੇ ਮੇਰੀ ਕਦਰ ਨਹੀਂ ਪਾਈ ਤੇ ਸਾਨੂੰ ਮਾਂ ਪੁੱਤਾਂ ਨੂੰ ਦੋਵਾਂ ਨੂੰ ਘਰੋਂ ਕੱਢ ਦਿੱਤਾ। ਜੇ ਮੈਂ ਇੱਥੇ ਵਿਆਹ ਕਰਾਉਣ ਤੋਂ ਮਨਾ ਕੀਤਾ ਤੇ ਮੇਰੇ ਮਾਂ ਪਿਓ ਨੇ ਵੀ ਨਹੀਂ ਮੇਰੀ ਇੱਕ ਨਾ ਮੰਨੀ ਤੇ ਆ ਕਮਲੇ ਜਿਹੇ ਨਾਲ ਮੇਰਾ ਵਿਆਹ ਕਰਾ ਤਾ। ਪਰ ਜੇ ਮੈਂ ਇੱਥੇ ਵੀ ਪਹਿਲਾਂ ਵਾਂਗੂ ਚੁੱਪ ਰਹੀ ਨਾ, ਤੇ ਫਿਰ ਤੇ ਮੈਨੂੰ ਪਹਿਲਾਂ ਵਰਗਾ ਹੀ ਸਾਰਾ ਟਰੀਟਮੈਂਟ ਕਰਨਾ ਇਹਨਾਂ ਨੇ ਮੇਰੇ ਨਾਲ। ਕੀ ਪਤਾ ਹੁਣ ਵੀ ਮੇਰੀ ਵਾਹ ਪੇਸ਼ ਜਾਂਦਣੀ ਕਿ ਨਹੀਂ। ਪਰ ਮੈਂ ਹੁਣ ਨਾ ਪਹਿਲਾਂ ਵਾਂਗੂ ਚੁੱਪ ਨਹੀਂ ਰਹਿਣਾ, ਮੈਂ ਸਾਰੀ ਗੱਲ ਕਲੀਅਰ ਕਰ ਹੀ ਲੈਣੀ ਹੈ ਇਹਨਾਂ ਨਾਲ। ਜੇ ਮੈਂ ਚੁੱਪ ਰਹੀ ਨਾ, ਇਹਨਾਂ ਨੇ ਤੇ ਮੇਰੇ ਮੁੰਡੇ ਨੂੰ ਸਦਾ ਵਾਸਤੇ ਹੀ ਦੂਰ ਕਰ ਦੇਣਾ ਮੇਰੇ ਤੋਂ, ਤੇ ਇਹ ਸਭ ਮੈਂ ਬਰਦਾਸ਼ਤ ਨਹੀਂ ਕਰਨਾ। ਹੁਣ ਹੁਣ ਮੈਂ ਸਾਰੀ ਗੱਲ ਆਪ ਹੀ ਖੋਲੂੰ ਇਹਨਾਂ ਨਾਲ। ਚਲ, ਕੱਪੜੇ ਤੇ ਸਾਰੇ ਜੁੜ ਗਏ, ਹੁਣ ਮੇਰਾ ਹੀ ਸੂਟ ਰਹਿ ਗਿਆ ਵੇਖ। ਹਾਂ, ਇਹਨਾਂ ਦੀ ਦਵਾਈ ਦਾ ਟਾਈਮ ਹੋ ਗਿਆ ਵਾ। ਚਲ ਕੱਪੜੇ ਮੈਂ ਬਾਅਦ ਚ ਜੋੜਦੀ ਆ, ਪਹਿਲਾਂ ਦਵਾਈ ਦੇ ਦੇਵਾਂ। ਮੋਨੂ, ਇੱਕ ਤੇ ਤਰ੍ਹਾਂ ਲੱਭਣਾ ਹੀ ਪੈਣਾ ਸਾਰੇ ਘਰ 'ਚ।
ਮੋਨੂ,
ਕਿੱਥੇ ਗਿਆ ਮੋਨੂੰ?
ਮੋਨੂ।
ਪੂਨਮ।
ਹਾਂਜੀ ਮੰਮੀ।
ਕਿੱਥੇ ਆ ਮੋਨੂੰ?
ਤੁਸੀਂ ਕਹਿਣਾ ਸੀ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਤੈਨੂੰ ਕਿ ਫਿਰ ਦਵਾਈ ਦਾ ਟਾਈਮ ਹੋਇਆ। ਮੋਨੂ।
ਲੱਭਣ ਨਹੀਂ ਡਿਆ ਮੋਨੂੰ? ਘਰ ਵਾਲੇ ਆਪਣੇ ਇਹ, ਹਾਏ ਰੱਬਾ।
ਮੋਨੂ, ਮੋਨੂ।
ਲੱਭਣ ਨਹੀਂ ਡਿਆ ਮੋਨੂੰ?
ਨਹੀਂ ਮੰਮੀ, ਤਾਂ ਹੀ ਤੇ ਆਵਾਜ਼ਾਂ ਮਾਰਨ ਡਈ ਆ।
ਆਪਣੇ ਮੁੰਡੇ ਦਾ ਤੂੰ ਪੂਨਮ ਇੰਨਾ ਖਿਆਲ ਰੱਖਣੀ ਆ ਤੇ ਆਪਣੇ ਘਰ ਵਾਲੇ ਦਾ ਵੀ ਧਿਆਨ ਰੱਖਿਆ ਕਰ। ਤੈਨੂੰ ਇੰਨਾ ਨਹੀਂ ਪਤਾ ਵੀ ਉਹਨੂੰ ਦਵਾਈ ਟਾਈਮ ਨਾਲ ਦੇਣੀ ਆ?
ਮੰਮੀ, ਮੈਨੂੰ ਪਤਾ ਆ, ਤਾਂ ਹੀ ਤੇ ਮੈਂ ਉਹਨਾਂ ਨੂੰ ਆਵਾਜ਼ਾਂ ਮਾਰਨੀ ਆ, ਦਵਾਈ ਦੇਣੀ ਆ, ਇਸੇ ਕਰਕੇ ਤੇ ਲੱਭਣ ਡਈ ਆ।
ਜਾ ਹੁਣ ਉੱਥੇ ਵੇਖ ਆਪਣਾ, ਬਾਹਰ ਤੇ ਨਹੀਂ ਕਿਤੇ। ਜੇ ਨਾ ਦਿਸੇਗਾ ਤਾਂ ਪਰੇ ਗਲੀ 'ਚ ਝਾਤੀ ਮਾਰ ਲਈ। ਮੁੰਡੇ ਨੂੰ ਹਰ ਵੇਲੇ ਯਾਦ ਕਰਦੀ ਰਹਿੰਦੀ ਆ ਤੇ ਜਿਹੜਾ ਘਰ ਵਾਲਾ ਵਾ ਇਹਦਾ, ਉਹਦਾ ਧਿਆਨ ਹੀ ਨਹੀਂ ਰੱਖਦੀ ਕਿਤੇ। ਵੀ ਉਹਦੇ ਵੱਲ ਧਿਆਨ ਦਿਆ ਕਰ, ਉਹ ਐ ਠੀਕ ਠਾਕ ਹੋ ਜੇ।
ਮੋਨੂ, ਮੋਨੂ।
ਲੱਭਾ ਨਹੀਂ ਮੋਨੂ?
ਨਹੀਂ ਮੰਮੀ।
ਉੱਤੋਂ ਵੇਖ ਕਿੰਨਾ ਟਾਈਮ ਹੋਇਆ। ਤੈਨੂੰ ਇੰਨਾ ਵੀ ਪਤਾ ਵਾ ਕਿ ਉਹਨੂੰ ਟਾਈਮ ਨਾਲ ਦਵਾਈ ਦੇਣੀ ਹੁੰਦੀ ਆ? ਮੁੰਡੇ ਦਾ ਤਾਂ ਇੰਨਾ ਖਿਆਲ ਰੱਖਨੀ ਆ ਤੇ ਕਿਤੇ ਉਹਦੇ ਵੱਲ ਵੀ ਧਿਆਨ ਦੇ ਲਿਆ ਕਰ, ਆਪਣੇ ਘਰ ਵਾਲੇ ਵੱਲ।
ਮੰਮੀ, ਮੈਨੂੰ ਪਤਾ ਵਾ ਉਹਨਾਂ ਦੀ ਦਵਾਈ ਦਾ ਟਾਈਮ ਹੋਇਆ ਵਾ, ਤਾਂ ਹੀ ਤੇ ਉਹਨਾਂ ਨੂੰ ਲੱਭਣ ਡਈ ਆ ਕਿ ਦਵਾਈ ਖਾ ਲੈਣ। ਦੱਸੋ ਕਿੱਥੇ ਗਏ ਆ?
ਮੈਨੂੰ ਕੀ ਪਤਾ, ਘਰ ਵਾਲਾ ਤੇਰਾ ਵਾ ਤੇ ਪਤਾ ਮੈਨੂੰ ਆ। ਜਾ ਉੱਥੇ ਵੇਖ, ਬਾਹਰ ਕਿਤੇ ਹੋਣਾ ਹੀ ਹੋ, ਤੇ ਜੇ ਬਾਹਰ ਨਾ ਆਇਆ ਤਾਂ ਉੱਥੇ ਗਲੀ 'ਚ ਝਾਤੀ ਮਾਰੀ, ਕਿਤੇ ਗਲੀ 'ਚ ਨਾ ਹੋਵੇ। ਖਿਆਲ ਇਹਨੇ ਉਹਦਾ ਰੱਖਣਾ ਹੁੰਦਾ ਵਾ ਤੇ ਖਿਆਲ ਧਿਆਨ ਤੇ ਇਹਦਾ ਮੁੰਡੇ 'ਚ ਗਿਆ ਹੁੰਦਾ ਵਾ, ਤੇ ਮੋਨੂ ਵਾਲੇ ਕੀ ਵੇਖੇ? ਜਾਂ ਲੱਭ ਨਾਲ ਤੈਨੂੰ ਪਤਾ ਲੱਗੇ। ਚੰਗਾ ਭਲਾ ਇਹਨੂੰ ਪਤਾ ਵੀ ਉਹ ਦਵਾਈ ਖਾਂਦਾ ਵਾ, ਫੇਰ ਟਾਈਮੋਂ ਬੇਟਾਈਮ ਉਹ ਦਵਾਈ ਕਰ ਦਿੰਦੀ ਆ।
ਇਹਨਾਂ ਦਾ ਚੰਗਾ ਕੰਮ ਆ, ਮੁੰਡਾ ਇਹਨਾਂ ਦਾ ਕਮਲਾ ਵਾ ਤੇ ਸਾਣ ਮੇਰੇ ਸਿਰ ਆ। ਇਹਨਾਂ ਤੇ ਵਿਆਹ ਇਸ ਲਈ ਕੀਤਾ ਸੀ, ਚੱਲ ਕਮਲੇ ਨੂੰ ਪੱਲੇ ਪਾ ਦਿੰਨੇ ਆ, ਫਰੀ ਦੀ ਨੌਕਰਾਣੀ ਲੱਭ ਜੂਗੀ ਕਿ ਸਾਰੀ ਦਿਹਾੜੀ ਇਹਦੇ ਮਗਰ ਹੀ ਤੁਰੀ ਫਿਰੂਗੀ। ਹੁਣ ਮੇਰਾ ਤਾਂ ਸਾਰਾ ਦਿਨ ਹੀ ਇਹਦੇ ਮਗਰ ਲੱਗ ਜਾਂਦਾ ਵਾ। ਹੁਣ ਇੱਥੇ ਵੀ ਹੈ ਨਹੀਂ ਆ, ਖੇਡਣ ਜਾਣਾ ਬਾਹਰ। ਚਲੋ ਕੱਟੋ ਕਰ।
ਕਲੀ ਕੇ ਝੋਟਾ।
ਲੈ ਹਾਏ ਵੇ ਮੇਰੇ ਰੱਬਾ, ਨਿਆਣੇ ਦੇ ਨਾਲ ਖੇਡਣ ਡਿਆ।
ਕਲੀ ਕੇ ਝੋਟਾ।
ਵੇ ਤੂੰ ਇੱਥੇ ਕੀ ਕਰਦਾ ਵਾ? ਚੱਲ ਅੰਦਰ, ਦਵਾਈ ਦਾ ਟਾਈਮ ਹੋ ਗਿਆ ਵਾ। ਨਿੱਕੇ ਨਿੱਕੇ ਨਿਆਣਿਆਂ ਨਾਲ ਖੇਡਣ ਡਿਆ ਵਾ।
ਮੈਂ ਨਹੀਂ ਜਾਣਾ ਤੇਰੇ ਨਾਲ, ਤੂੰ ਮੈਨੂੰ ਡਾਂਟਦੀ ਆ, ਧੋਕੇ ਮਾਰਦੀ ਆ ਤੂੰ ਮੈਨੂੰ।
ਇੱਥੇ ਤੂੰ ਬੰਟੇ ਖੇਡਣ ਡਿਆ ਵਾ, ਅੰਦਰ ਤੇਰੀ ਮਾਂ ਮੇਰਾ ਸਿਰ ਖਾਣ ਡਈ ਆ, ਮੇਰੇ ਗਲ ਪੈਣ ਡਈ ਆ। ਚੱਲ ਅੰਦਰ ਤੇ ਦਵਾਈ ਖਾ ਚੱਲ ਕੇ।
ਮੈਂ ਨਹੀਂ ਜਾਣਾ, ਮੈਂ ਨਹੀਂ ਕੋਈ ਵੀ ਦਵਾਈ ਦਵਾਈ ਖਾਣੀ। ਮੈਂ ਖੇਡਣ ਡਿਆ, ਮੈਂ ਖੇਡਣ ਡਿਆ ਵਾਂ, ਮੈਂ ਆਵੇ ਆਪਣੇ ਦੋਸਤ ਨਾਲ ਖੇਡਣ ਡਿਆ ਵਾਂ, ਮੈਂ ਨਹੀਂ ਜਾਣਾ ਕਿਤੇ ਵੀ।
ਅੰਦਰ ਆ ਜਾ, ਨਹੀਂ ਤੇ ਮੈਂ ਚਪੇੜਾ ਮਾਰਨੀਆਂ ਈ ਆ, ਚਪੇੜਾ ਮਾਰ ਕੇ ਲੈ ਕੇ ਜਾਣਾ ਈ। ਅੰਦਰ ਆ ਜਾ, ਮੈਂ ਤੈਨੂੰ ਦੱਸਿਆ ਮੈਂ ਤੇਰੇ ਚਪੇੜਾ ਮਾਰਨੀਆਂ ਈ। ਚੱਲ ਨਾਲ ਮੇਰੇ, ਦਵਾਈ ਖਾ ਚੱਲ ਕੇ।
ਚੱਲ ਅੰਦਰ, ਨਹੀਂ ਤੇ ਮੈਂ ਚਪੇੜਾ ਮਾਰਨੀ ਆ ਤੇਰੇ। ਚੱਲ ਕੇ ਤੇ ਦਵਾਈ ਖਾ ਲਾ।
ਮੈਂ ਨਹੀਂ ਜਾਣਾ ਜੂਣਾ, ਮੈਂ ਨਹੀਂ ਜਾਣਾ, ਤੂੰ ਮੈਨੂੰ ਮਾਰਦੀ। ਕੋਈ ਨਹੀਂ, ਵੇਖੀ ਮੈਂ ਮੰਮੀ ਨੂੰ ਦੱਸਦਾ।
ਨਾ ਨਾ, ਮੰਮੀ ਨੂੰ ਨਾ ਦੱਸੀ। ਚੱਲ ਆ, ਦੋਵੇਂ ਜਣੇ ਚੱਲੀਏ, ਮੈਂ ਖੇਡਦੀ ਆ ਤੇਰੇ ਨਾਲ ਅੰਦਰ ਆਣ ਕੇ ਮਾਟੇ ਖੇਡਦੇ। ਚੱਲ ਚੱਲੀਏ ਅੰਦਰ।
ਨਹੀਂ, ਤੂੰ ਨਹੀਂ ਮੇਰੇ ਨਾਲ ਖੇਡਦੀ ਕੂੜਦੀ। ਤੂੰ ਮੈਨੂੰ ਡਾਂਟਦੀ ਹੈ, ਧੋਕੇ ਮਾਰਦੀ ਹੈ ਮੈਨੂੰ, ਮੈਂ ਨਹੀਂ ਜਾਣਾ ਤੇਰੇ ਨਾਲ।
ਚੱਲ ਗਾ ਚੱਲੀਏ ਅੰਦਰ।
ਅੱਛਾ, ਇਹ ਮੇਰੇ ਭਰਾ ਨੂੰ ਕੁੱਟਣ ਨੂੰ ਫਿਰਨ ਡਈ ਆ। ਕੋਈ ਗੱਲ ਨਹੀਂ, ਦੱਸਦੀ ਆ ਨਾ ਮੰਮੀ ਨੂੰ ਜਾ ਕੇ ਕਿ ਉਹ ਮੋਨੂੰ ਨੂੰ ਉੱਥੇ ਦਬਕੇ ਮਾਰਨ ਡਈ ਆ, ਕਿੱਦਾਂ ਉਹਦੇ ਦੁਆਲੇ ਚਪੇੜਾਂ ਵੱਟਣ ਡਈ ਆ। ਸਭ ਕੁਝ ਹੁਣੇ ਮੰਮੀ ਨੂੰ ਦੱਸਦੀ ਆ ਜਾ ਕੇ।